ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਸਾਡੇ ਨਾਲ ਅੱਜ ਸਾਡੇ ਚੈਨਲ ਦੇ CEO Arvinder Singh Ahluwalia sir. ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸਰਦਾਰ ਢਿੱਲੋਂ ਸਾਹਿਬ ਦੀ ਗੈਰ ਹਾਜ਼ਰੀ 'ਚ ਜਿਹੜਾ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਇਨਵਾਈਟ ਕਰ ਲਿਆ ਹੈ, ਤਾਂ ਵਿਦਵਾਨ ਤਾਂ ਨਹੀਂ ਆਪਾਂ ਬਣ ਸਕਦੇ, ਪਰ ਕੋਸ਼ਿਸ਼ ਕਰਾਂਗੇ ਕਿ ਬੁਲਾਰੇ ਚੰਗੇ ਬਣ ਜਾਈਏ ਤਾਂ ਜੋ ਲੋਕਾਂ ਨੂੰ ਪਸੰਦ ਆਵੇ ਪ੍ਰੋਗਰਾਮ। ਜੀ, thank you.
ਜੀ Sir, ਇੱਕ ਇੱਕ ਕਰਕੇ ਖਬਰ ਤੇ ਝਾਤ ਪਾਵਾਂਗੇ। ਪਹਿਲੀ ਗੱਲ ਕਰਦੇ ਆਪਾਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਕਾਂਗਰਸ ਦੇ ਪ੍ਰਧਾਨ ਨੇ, ਲਗਾਤਾਰ ਉਹ ਪਾਰਟੀ ਦੀ ਮਜ਼ਬੂਤੀ ਵਾਸਤੇ, ਪਾਰਟੀ ਨੂੰ ਇਕੱਠਾ ਕਰਨ ਵਾਸਤੇ ਵੱਖ-ਵੱਖ ਵਰਗਾਂ ਦੇ ਨਾਲ ਮੁਲਾਕਾਤ ਕਰਦੇ ਨੇ ਤੇ ਉਹ ਕਿਸਾਨਾਂ ਨਾਲ ਵੀ ਬੀਤੇ ਦਿਨੀ ਮੁਲਾਕਾਤ ਕਰਕੇ ਆਏ ਸੀ ਤੇ ਅੱਜ ਵੀ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਜੋ Shambhu Border ਦਾ ਰਸਤਾ ਉਹ ਖੋਲ੍ਹ ਦਿੱਤਾ ਜਾਵੇ ਤਾਂ ਜੋ ਵਪਾਰੀ ਵਰਗਾਂ ਉਹਨਾਂ ਨੂੰ ਵਪਾਰ ਕਰਨ ਦੇ ਵਿੱਚ ਥੋੜ੍ਹਾ ਸੌਖਾ ਹੋ ਜਾਵੇ ਜੀ।
ਜੀ ਬਿਲਕੁਲ, ਰਾਜਾ ਵੜਿੰਗ ਦਾ ਬਿਆਨ ਅਜਿਹੇ ਮੌਕੇ ਤੇ ਆਇਆ ਜਦੋਂ ਹਰਿਆਣਾ ਦੇ ਵਿੱਚ ਵੀ ਕਿਸਾਨਾਂ ਨੇ ਚੀਫ ਜਸਟਿਸ ਨੂੰ Punjab and Haryana High Court ਦੇ ਉਹਨਾਂ ਨੂੰ ਇੱਕ ਮੰਗ ਪੱਤਰ ਪੇਸ਼ ਕੀਤਾ ਹੈ ਕਿ ਸਾਡਾ ਵਪਾਰ ਠੱਪ ਹੋ ਰਿਹਾ ਆ ਤੇ Shambhu Border ਕਿਸੇ ਤਰੀਕੇ ਵੀ ਖੋਲ੍ਹਿਆ ਜਾਵੇ। ਕਈ ਟ੍ਰੇਨਾਂ ਮਿਸ ਕੀਤੀਆਂ ਗਈਆਂ, ਤਕਰੀਬਨ 73 ਰੇਲ ਗੱਡੀਆਂ ਪਿਛਲੇ 11 ਦਿਨਾਂ ਦੇ ਵਿੱਚ ਡਾਇਵਰਟ ਕੀਤੀਆਂ ਜਾ ਚੁੱਕੀਆਂ ਨੇ ਤੇ ਉਹ ਸਾਰਾ ਜੋ ਵਪਾਰ ਹੈ ਉਹ ਇਸ ਵੇਲੇ ਠੱਪ ਹੁੰਦਾ ਨਜ਼ਰ ਆ ਰਿਹਾ। ਤਾਂ ਵਪਾਰੀਆਂ ਨੇ ਵੀ ਅਦਾਲਤ ਨੂੰ ਕਿਹਾ ਆ ਤੇ ਰਾਜਾ ਵੜਿੰਗ ਹੋਣਾਂ ਨੂੰ ਵੀ ਸ਼ਾਇਦ ਲੱਗਿਆ ਹੋਊਗਾ ਕਿ ਮੈਂ ਵੀ ਕੋਈ ਵਪਾਰੀਆਂ ਦੀ ਗੱਲ ਕਰ ਲਵਾਂ ਤਾਂ ਜੋ ਕੱਲ੍ਹ ਨੂੰ ਜੇ ਪੰਜਾਬ ਦੇ ਵਪਾਰੀ ਕਹਿਣਗੇ ਭਾਈ ਵੀ ਤੁਸੀਂ ਕੀ ਕੀਤਾ ਆ ਸਾਡੇ ਲਈ, ਤਾਂ ਉਦੋਂ ਉਹਨਾਂ ਕੋਲੇ ਕੋਈ ਨਾ ਕੋਈ ਆਵਾਜ਼ ਹੋਵੇ। ਪੰਜਾਬ ਦੇ ਵਿੱਚ ਤਕਰੀਬਨ 62-63% ਦੇ ਕਰੀਬ ਵੋਟਾਂ ਦਿਹਾਤੀ ਨੇ ਤੇ ਬਾਕੀ ਦੀਆਂ ਵੋਟਾਂ ਸ਼ਹਿਰੀ ਨੇ, ਤੇ ਕਾਂਗਰਸ ਪਾਰਟੀ ਸ਼ੁਰੂ ਤੋਂ ਹੀ ਸ਼ਹਿਰੀ ਵੋਟਾਂ ਦੇ ਉੱਤੇ ਜ਼ਿਆਦਾ ਨਿਰਭਰ ਰਹੀ ਹੈ। ਪੇਂਡੂ ਵੋਟਾਂ ਤਾਂ ਜ਼ਿਆਦਾਤਰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਲੈਂਦਾ ਰਿਹਾ ਹੈ ਤੇ 2019 ਤੋਂ ਬਾਅਦ 2022 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ, 2019 ਹਾਲਾਂਕਿ ਆਮ ਆਦਮੀ ਪਾਰਟੀ ਦੀ ਵੋਟ ਪ੍ਰਤੀਸ਼ਤ ਘੱਟ ਸੀ ਲੋਕ ਸਭਾ ਚੋਣਾਂ ਦੇ ਵਿੱਚ, ਪਰ 2022 ਦੀਆਂ ਚੋਣਾਂ ਦੇ ਵਿੱਚ ਜ਼ਿਆਦਾ ਦਿਹਾਤੀ ਵੋਟ ਵੀ ਆਮ ਆਦਮੀ ਪਾਰਟੀ ਨੂੰ ਗਈ ਹੈ। 92 ਸੀਟ ਦੇ ਨਾਲ ਜਿਤਾਇਆ ਪਾਰਟੀ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ। ਤੇ ਹੁਣ ਰਾਜਾ ਵੜਿੰਗ ਸਾਹਿਬ ਨੂੰ ਲੱਗਿਆ ਹੋਊਗਾ ਕਿ ਇਸ ਵਾਰ ਕਿਸਾਨ ਤਾਂ ਖਿੰਡੇ ਪੁੰਡੇ ਹੋਏ ਆ, ਕਿਸਾਨ ਅੱਧੇ ਕੁ ਤਾਂ ਵਾਢੀਆਂ 'ਚ ਤੇ ਝੋਨੇ ਦੀ ਬੁਆਈ 'ਚ ਲੱਗ ਜਾਣੇ ਆ, ਤੇ ਜਦੋਂ ਚੋਣਾਂ ਹੋਣਗੀਆਂ ਤਾਂ ਸ਼ਹਿਰੀ ਲੋਕ ਜਿਹੜੇ ਵੋਟ ਕਰਨਗੇ ਉਹ ਕਿਤੇ ਸਾਡੇ ਹੱਥੋਂ ਨਾ ਚਲੇ ਜਾਣ।
ਜੀ।
ਸੋ ਕਿਸਾਨ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ ਜੀ। ਕਿਸਾਨ ਨੇ 4 ਵਾਰੀ ਅਲਟੀਮੇਟਮ ਦਿੱਤਾ ਆ ਸਰਕਾਰ ਨੂੰ, ਕਦੇ ਜੀਂਦ ਤੋਂ, ਕਦੇ ਸ਼ੰਭੂ ਤੋਂ, ਚਾਰ ਵਾਰ ਅਲਟੀਮੇਟਮ ਦੇਣ ਤੋਂ ਬਾਅਦ ਵੀ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਮੰਗਾਂ ਕੀ ਨੇ? ਅਨੀਸ਼ ਖਟਕੜ, ਉਹਨੂੰ ਛੱਡਿਆ ਜਾਵੇ। ਇਹਦੇ ਨਾਲ ਹੀ ਨਵਦੀਪ ਸਿੰਘ ਜਲਬੇੜਾ, ਵਾਟਰ ਕੈਨਨ ਵਾਲਾ ਮਸ਼ਹੂਰ ਮੁੰਡਾ, ਪੂਰੀ ਦੁਨੀਆ 'ਚ ਮਸ਼ਹੂਰ ਹੋ ਗਿਆ ਸੀ, ਉਹ ਵਾਟਰ ਕੈਨਨ ਦੇ ਅੱਗੇ ਛਾਤੀ ਤਾਣ ਕੇ ਖੜਾ ਸੀ, ਉਹਦੀ ਗੱਲ ਹੋਈ। ਤੇ ਨਾਲ ਹੀ ਗੁਰਕੀਰਤ ਸਿੰਘ, ਜਿਹੜਾ ਅੰਬਾਲਾ ਜੇਲ੍ਹ ਨਵਦੀਪ ਸਿੰਘ ਜਲਬੇੜਾ ਦੇ ਨਾਲ ਇਸ ਵੇਲੇ ਅੰਦਰ ਹੈ, ਜੇਲ੍ਹ ਦੇ ਵਿੱਚ ਹੈ ਅੰਬਾਲਾ ਦੇ ਵਿੱਚ, ਇਹਨਾਂ ਤਿੰਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਨੇ ਕਿਸਾਨ।
ਜੀ।
ਕਹਿੰਦੇ ਕਿ ਇਹਨਾਂ ਨੂੰ ਛੱਡਣਾ ਕਰਨਾ ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈ ਸਰਕਾਰ ਦੇ ਲਈ, ਕਿਉਂਕਿ ਬਹੁਤ ਵੱਡੀਆਂ, ਕੋਈ ਬਹੁਤ ਵੱਡੇ ਜੁਰਮ ਨਹੀਂ ਕੀਤੇ ਕਿਸਾਨੀ ਅੰਦੋਲਨ ਦੇ ਵਿੱਚ ਤੇ ਇਹਨਾਂ ਨੂੰ ਤੁਸੀਂ ਛੱਡ ਦਿਓ। ਇਹ ਕਿਸਾਨਾਂ ਦੀਆਂ ਮੰਗਾਂ ਨੇ, ਜਿਹਨੂੰ ਲੈ ਕੇ ਉਹਨਾਂ ਨੇ Shambhu Border ਤੇ ਰੇਲਵੇ ਟਰੈਕ ਜਾਮ ਕੀਤੇ ਹੋਏ ਨੇ। ਤੇ Shambhu Border ਮੰਗ ਜਦੋਂ ਵਪਾਰੀਆਂ ਨੇ ਕੀਤੀ ਹੈ, ਵਪਾਰੀਆਂ ਨੇ ਕੀਤੀ ਹੈ ਜੀ ਚੀਫ ਜਸਟਿਸ ਨੂੰ। ਮੈਂ ਨਾ ਕਿ ਚੀਫ ਜਸਟਿਸ ਨੂੰ ਜਦੋਂ ਮੰਗ ਕਰ ਦਿੱਤੀ Punjab and Haryana High Court ਦੇ, ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਅਸੀਂ ਪੰਜਾਬ ਦੇ ਵਿੱਚ ਦੀ ਚਰਚਾ ਛੇੜ ਦਈਏ ਕਿ ਸ਼ਹਿਰੀ ਵਰਗ ਨੂੰ ਲੱਗੇ ਕਿ ਇਹ ਤਾਂ ਸਾਡੇ ਨਾਲ ਵੀ ਆ ਪਾਰਟੀ। ਹਾਲਾਂਕਿ ਪਰਸੋਂ ਜਿੱਦਾਂ ਬਲਵਿੰਦਰ ਜੀ ਤੁਸੀਂ ਪ੍ਰੋਗਰਾਮ ਤੋਂ ਪਹਿਲਾਂ ਦੱਸੀ ਗੱਲ ਕਿ ਲਾਲੜੂ ਜਾ ਕੇ ਉਹ ਕਿਸਾਨਾਂ ਦੀਆਂ ਸਮੱਸਿਆਵਾਂ
ਸੁਣ ਕੇ ਆਏ ਨੇ ਜੀ।
ਸੋ ਜਦੋਂ ਤੁਸੀਂ ਦੋਏ ਪਾਸੇ ਪੈਰ ਧਰੋਗੇ, ਦੋ ਬੇੜੀਆਂ ਦੇ ਵਿੱਚ ਪੈਰ ਧਰੋਗੇ, ਤਾਂ ਕਿੱਦਾਂ ਲੋਕ ਤੁਹਾਡੇ ਤੇ ਵਿਸ਼ਵਾਸ ਕਰਨਗੇ? ਪਰ ਰਾਜਨੀਤੀ ਦੇ ਵਿੱਚ ਤਾਂ ਲੀਡਰ ਜੋ ਮਰਜ਼ੀ ਕਰ ਸਕਦੇ ਨੇ। ਉਹ ਤਾਂ ਕਹਿੰਦੇ ਨੇ ਜੀ ਵਪਾਰੀ ਵੀ ਸਾਡਾ ਵੋਟਰ ਹੈ, ਕਿਸਾਨ ਵੀ ਸਾਡਾ ਵੋਟਰ ਹੈ, ਅਸੀਂ ਤਾਂ ਦੋਏ ਪਾਸੇ ਗੱਲ ਇੱਕ ਜਿਹੀ ਕਰਨੀ ਚਾਹੁੰਦੇ ਆ। ਤੇ ਨਾਲ ਹੀ 9 ਅਪ੍ਰੈਲ, 10 ਅਪ੍ਰੈਲ ਨੂੰ ਦੁਬਾਰਾ ਮੀਟਿੰਗ ਹੋਈ ਸੀ, 16 ਅਪ੍ਰੈਲ ਨੂੰ ਫੇਰ 22 ਤਰੀਕ ਨੂੰ ਜੀਂਦ ਦੇ ਵਿੱਚ 27 ਤਰੀਕ ਦਾ ਅਲਟੀਮੇਟਮ ਦਿੱਤਾ ਗਿਆ ਸੀ, ਉਹ ਵੀ ਹੁਣ ਖਤਮ ਹੋਣ ਵਾਲਾ ਆ ਕਿਸਾਨਾਂ ਵੱਲੋਂ। ਤੇ ਰਿਹਾ ਕਿਉਂ ਨਹੀਂ ਕੀਤੇ ਜਾ ਰਹੇ? ਕਿਉਂ ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ, ਹਰਿਆਣਾ ਦੀ ਸਰਕਾਰ ਇਹਦੇ ਬਾਰੇ ਕੋਈ ਗੱਲ ਹੀ ਨਹੀਂ ਕਰਦੀ ਹੈ? ਕਿਸਾਨਾਂ ਨੂੰ ਤਾਂ ਐਂ ਕਰਤਾ ਜਿੱਦਾਂ ਚਾਹ ਚੋਂ ਮੱਖੀ ਕੱਢ ਕੇ ਬਾਹਰ ਰੱਖਦੇ ਆ ਕਿ ਭਾਈ ਤੁਸੀਂ ਇਹ ਸਾਈਡ ਤੇ ਬਹਿ ਜਾਓ, ਅਸੀਂ ਵੋਟਾਂ ਭੁਗਤਾ ਲਈਏ, ਫਿਰ ਤੁਹਾਨੂੰ ਦੇਖਾਂਗੇ। ਸੋ ਇਹ ਹਾਲਾਤ ਇਸ ਵੇਲੇ ਹੋ ਗਏ ਨੇ ਕਿ ਕਿਸਾਨ ਵੀ ਡਟੇ ਹੋਏ ਨੇ, ਕਿਸਾਨ ਪੂਰੇ ਤਰ੍ਹਾਂ ਨਾਲ ਬੁਲੰਦ ਨੇ, ਪੂਰੀ ਤਰ੍ਹਾਂ ਨਾਲ ਮੁਸਤੈਦ ਨੇ। ਉਹ ਕਹਿੰਦੇ ਵੀ ਅਸੀਂ ਤਾਂ Shambhu Border ਤੋਂ ਨਹੀਂ ਉੱਠਦੇ ਜਦ ਤੱਕ ਸਾਡੇ ਤਿੰਨ ਕਿਸਾਨ ਰਿਹਾ ਨਹੀਂ ਕਰਦੇ।
ਸੋ ਇੱਕ ਹੋਰ ਵੱਡੀ ਗੱਲ ਹੈ ਵੀ ਰਾਜਾ ਵੜਿੰਗ ਇਸ ਸਮੇਂ ਪ੍ਰਧਾਨ ਨੇ, ਪਹਿਲੀਆਂ ਚੋਣਾਂ ਰਾਜਾ ਵੜਿੰਗ ਵੱਲੋਂ ਉਹਨਾਂ ਦੀ ਰਹਿਨੁਮਾਈ ਹੇਠ ਹੋ ਰਹੀਆਂ ਨੇ। ਉਹਨਾਂ ਨੂੰ ਵੀ ਚਿੰਤਾ ਹੈ ਵੀ ਜੇ ਪਾਰਟੀ ਦਾ ਰਿਜ਼ਲਟ ਮਾੜਾ ਆਉਂਦਾ, ਕਿਤੇ ਨਾ ਕਿਤੇ ਉਹਨਾਂ ਨੂੰ ਫਰਕ ਲੱਗੇਗਾ ਜੀ।
ਜੀ ਬਿਲਕੁਲ, ਕੋਈ ਸ਼ੱਕ ਨਹੀਂ ਹੈ, ਰਾਜਾ ਵੜਿੰਗ ਦੇ ਲਈ ਉਹਨਾਂ ਦੀ ਇੱਜ਼ਤ ਇਸੇ ਤਰ੍ਹਾਂ ਬਣਦੀ ਹੈ ਜੇ ਉਹ ਘੱਟੋ ਘੱਟ ਵੋਟ ਪਰਸੈਂਟੇਜ ਕਾਂਗਰਸ ਦੀ, ਜੇ ਵੋਟੇਜ ਨਹੀਂ ਵੱਧਦੀ, ਸੀਟਾਂ ਨਹੀਂ ਆਉਂਦੀਆਂ ਤਾਂ ਮੁਸ਼ਕਲ ਹੋ ਜਾਊਗੀ, ਕਿਉਂਕਿ 2000 ਕੈਪਟਨ ਅਮਰਿੰਦਰ ਸਿੰਘ ਹੋਣੀ ਸਰਕਾਰ ਦੇ ਵਿੱਚ ਸੀਗੇ ਤੇ ਸੁਨੀਲ ਜਾਖੜ ਸਾਹਿਬ ਉਸ ਵੇਲੇ ਪ੍ਰਧਾਨ ਸੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਤਾਂ ਉਸ ਵਕਤ 8 ਸੀਟਾਂ ਲੈ ਗਏ ਸੀਗੇ, ਹਾਲਾਂਕਿ ਕਿਸੇ ਆਪਣੀ ਸੀਗੀ।
ਜੀ।
ਇਹਦਾ ਮਤਲਬ ਕਾਂਗਰਸ ਦਾ ਆਧਾਰ ਹਜੇ ਕੋਈ ਮੁੱਕਿਆ ਨਹੀਂ ਹੈ। 2019 ਦੀਆਂ ਚੋਣਾਂ ਜੇ 8 ਸੀਟਾਂ ਲਈਆਂ ਜਾ ਸਕਦੀਆਂ ਨੇ ਤਾਂ ਰਾਜਾ ਵੜਿੰਗ ਜੀ ਨੂੰ ਵੀ ਆਪਣਾ ਹਿੱਸਾ, ਆਪਣਾ ਯੋਗਦਾਨ ਉਹ ਪ੍ਰੂਵ ਕਰਨਾ ਪਏਗਾ ਕਾਂਗਰਸ ਪਾਰਟੀ ਨੂੰ ਕਿ ਸਾਡੇ ਕਰਕੇ ਜਾਂ ਯੂਥ ਕਰਕੇ ਇੰਨੀਆਂ ਵੋਟਾਂ, ਇੰਨੀ ਪਰਸੈਂਟੇਜ ਆ ਗਈ ਹੈ ਤੇ ਇੰਨੀਆਂ ਸੀਟਾਂ ਆ ਗਈਆਂ ਨੇ। ਮਾਫ ਕਰਿਓ, ਪਹਿਲਾਂ ਮੈਂ ਜ਼ਿਕਰ ਬਲਵਿੰਦਰ ਜੀ ਕਰ ਦਿੱਤਾ ਸੀਗਾ ਕਿ 73 ਟ੍ਰੇਨਾਂ ਹੁਣ ਤੱਕ ਕੈਂਸਲ ਹੋਈਆਂ ਨੇ। 73 ਨਹੀਂ, 73 ਮੇਰੇ ਖਿਆਲ ਸਿਰਫ 28 ਤਰੀਕ ਨੂੰ ਜਾਂ 27 ਤੇ 28 ਤਰੀਕ ਨੂੰ ਕੈਂਸਲ ਕੀਤੀਆਂ ਨੇ ਰੇਲ, ਅਦਰਵਾਈਜ਼ ਕਈ ਟ੍ਰੇਨਾਂ ਕੈਂਸਲ ਹੋ ਚੁੱਕੀਆਂ ਨੇ ਰੇਲਵੇ ਵੱਲੋਂ, ਜਿਹਦੇ ਕਰਕੇ ਵਪਾਰੀਆਂ ਨੂੰ ਨੁਕਸਾਨ ਹੋ ਰਿਹਾ। ਤੇ ਰਾਜਾ ਵੜਿੰਗ ਦੀ ਮੰਗ ਬਿਲਕੁਲ ਉਹਨਾਂ ਦੀ ਮੰਗ ਜਾਇਜ਼ ਹੈ, ਇਹ ਨਹੀਂ ਹੈ ਕਿ ਉਹਨਾਂ ਦੀ ਮੰਗ ਜਾਇਜ਼ ਨਹੀਂ ਹੈ।
ਜੀ।
ਜੇ ਰਾਜਾ ਵੜਿੰਗ ਨੇ ਵਪਾਰੀਆਂ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ ਤਾਂ ਉਹ ਵਪਾਰੀਆਂ ਨੂੰ ਹੋ ਹੀ ਰਿਹਾ ਆ। ਜਦੋਂ ਤੁਸੀਂ ਟ੍ਰੇਡ ਨਹੀਂ ਕਰੋਗੇ, ਜਿਹੜੇ ਅੰਬਾਲੇ ਆਣੇ ਆ, ਦਿੱਲੀ ਤੋਂ ਅੰਮ੍ਰਿਤਸਰ ਨੂੰ ਜਾਣੀਆਂ ਨੇ ਟ੍ਰੇਨਾਂ, ਜਿਨ੍ਹਾਂ ਦੇ ਵਿੱਚ ਕਈ ਤਾਂ ਲੋਕ ਰੋਜ਼ਾਨਾ, ਮੈਨੂੰ ਇਹ ਪਤਾ ਆ ਕਿ ਰਾਜਪੁਰੇ ਤੋਂ ਟ੍ਰੇਨ ਰਾਜਪੁਰੇ ਤੋਂ ਦਿੱਲੀ ਨੂੰ ਮੁੜੇ ਆਉਂਦੇ ਆ, ਸੋ ਹਫ਼ਤੇ 'ਚ ਇੱਕ ਦੋ ਗੇੜੇ ਉਹਨਾਂ ਦੇ ਹੁੰਦੇ ਆ। ਇੱਦਾਂ ਵੀ ਟ੍ਰੇਡਿੰਗ ਕਰਦੇ ਆ। ਵਪਾਰੀ ਬਹੁਤ ਔਖੇ ਹੋਏ ਹੋਏ ਨੇ, ਪਰ ਕਿਸਾਨ ਵੀ ਔਖੇ ਹੋਏ ਹੋਏ ਨੇ, ਉਹ ਵੀ ਜ਼ਿੱਦ ਤੇ ਅੜੇ ਹੋਏ ਨੇ। ਉਹ ਕਹਿੰਦੇ ਵੀ ਸਾਡੀ ਤਾਂ ਗੱਲ ਸੁਣਦੀ ਓ ਨਹੀਂ, ਸਰਕਾਰ ਦੇ ਕੰਨਾਂ 'ਚ ਜੂੰ ਤੱਕ ਨਹੀਂ ਸਰਕਦੀ ਤੇ ਅਸੀਂ ਵੀ ਕਿਉਂ ਹਿੱਲੀਏ। ਸੋ ਇਹ ਇੱਕ ਹੈਡ ਟੂ ਹੈਡ ਕੋਲੀਜਨ ਹੋਇਆ ਹੋਇਆ ਇਸ ਵੇਲੇ, ਜਿਹੜਾ ਕਿ ਘਾਤਕ ਹੈ ਸੁਸਾਇਟੀ ਦੇ ਲਈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਇਹਦੇ ਪਿੱਛੇ ਕੀ ਪੋਲਿਟਿਕਸ ਹੈ, ਕਿਉਂ ਹਰਿਆਣਾ ਦੇ ਵਪਾਰੀ ਚੀਫ ਜਸਟਿਸ ਕੋਲ ਗਏ ਨੇ, ਉਸ ਤੋਂ ਬਾਅਦ ਰਾਜਾ ਵੜਿੰਗ ਹੋਣਾ ਦੀ ਸਟੇਟਮੈਂਟ ਆਉਂਦੀ ਹੈ। ਪਹਿਲਾਂ ਕਿਉਂ ਰਾਜਾ ਵੜਿੰਗ ਹੋਣਾ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਹੀ ਨਾਰਾ ਮਾਰਿਆ ਆ ਸਿਰਫ ਤੇ ਵਪਾਰੀਆਂ ਦੀ ਗੱਲ ਨਹੀਂ ਕੀਤੀ। ਸੋ ਇਹ ਸਾਰੀ ਰਾਜਨੀਤੀ ਦੇ ਪਿੱਛੇ ਕੀ ਕੁਛ ਹੈ, ਇਹਦੇ ਬਾਰੇ ਸੋਚਣ ਦੀ ਜ਼ਰੂਰਤ ਹੈ ਸਾਨੂੰ। ਤੇ ਨਾਲ ਹੀ ਜਿਹੜਾ ਇਹਨਾਂ ਨੇ ਆਪਣਾ ਬਾਜਵਾ ਸਾਹਿਬ ਹੋ ਗਏ ਜਾਂ ਸੁਨੀਲ ਜਾਖੜ ਸਾਹਿਬ ਹੋ ਗਏ, ਜਿਹੜੇ ਵੱਡੇ ਲੀਡਰ ਨੇ, ਵੱਡੇ ਆਗੂ ਨੇ, ਉਹ ਵੀ ਦੋਏ ਪਾਸੇ ਇਸ ਵੇਲੇ ਚੱਲਣਾ ਚਾਹੁੰਦੇ ਤੇ ਰਾਜਾ ਵੜਿੰਗ ਹੋਣਾ ਨੇ ਪਹਿਲ ਕਰ ਲਈ ਹੈ ਇਹਦੇ ਵਿੱਚ।
ਜੀ।
ਸੋ ਰਾਜਾ ਵੜਿੰਗ ਨੂੰ ਵੀ ਸਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਵਧਾਈ ਦੀ ਗੱਲ ਦੇ ਦੇਣੀ ਚਾਹੀਦੀ ਹੈ ਕਿ ਭਾਈ ਤੁਸੀਂ ਕੋਸ਼ਿਸ਼ ਕੀਤੀ ਹੈ ਦੋਏ ਪਾਸੇ ਹੋਣ ਦੀ, ਲਾਲੜੂ ਮੰਡੀ ਦੇ ਵਿੱਚ ਜਾ ਕੇ ਕਿਸਾਨਾਂ ਦੀ ਗੱਲ ਸੁਣੀ ਹੈ ਤੇ ਇੱਧਰ ਆ ਕੇ ਤੁਸੀਂ ਵਪਾਰੀਆਂ ਦੀ ਗੱਲ ਕਰ ਦਿੱਤੀ ਹੈ। ਜੀ ਬਲਵਿੰਦਰ ਜੀ।
ਜੀ, ਸੋ ਦੂਜੀ ਗੱਲ ਕਰਾਂਗੇ ਆਪਾਂ, ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ Arvind Kejriwal ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਵੀ ਅਸੀਂ ਜੇਲ੍ਹ ਦੇ ਵਿੱਚੋਂ ਬਹਿ ਕੇ ਹੀ ਸਰਕਾਰ ਚਲਾਵਾਂਗੇ, ਤੇ ਦੂਜੇ ਪਾਸੇ Delhi High Court ਵੱਲੋਂ ਝਾੜ ਪਾਈ ਗਿਆ ਸਰਕਾਰ ਨੂੰ ਵੀ ਜੋ ਬੱਚੇ ਨੇ ਉਹਨਾਂ ਨੂੰ ਨੋਟਬੁੱਕਾਂ ਨਹੀਂ ਮਿਲ ਰਹੀਆਂ ਜੀ।
ਬਿਲਕੁਲ, ਸ਼੍ਰੀ Arvind Kejriwal ਦਿੱਲੀ ਦੇ ਮੁੱਖ ਮੰਤਰੀ ਨੇ ਤੇ ਜਿਹਦੇ ਵਿੱਚੋਂ ਹੀ ਸਰਕਾਰ ਚਲਾ ਰਹੇ, ਉਹਨਾਂ ਦੇ ਵਕੀਲ ਨੂੰ ਤੇ 2 ਮੰਤਰੀਆਂ ਨੂੰ ਹਫ਼ਤੇ ਦੇ ਵਿੱਚ ਇਜਾਜ਼ਤ ਗਈ ਸੀਗੀ ਕਿ ਹਰ ਵੀਕ 2 ਮੰਤਰੀ ਜਾਂ 2 ਵਿਧਾਇਕ ਉਹਨਾਂ ਨੂੰ ਜਾਣਗੇ, ਤੇ ਉਹਨਾਂ ਨੇ ਜੇਲ੍ਹ ਦੇ ਵਿੱਚ ਆਰਡਰ ਵੀ ਪਾਸ ਕਰਨੇ ਸ਼ੁਰੂ ਕਰ ਦਿੱਤੇ ਸੀਗੇ। ਉਹ ਕਹਿੰਦੇ ਸੀ ਕਿ ਕਿਸਾਨਾਂ ਬਾਰੇ Arvind Kejriwal ਜੀ ਪੁੱਛਦੇ ਨੇ ਜਦੋਂ ਭਗਵੰਤ ਸਾਹਿਬ ਗਏ ਨੇ ਮਿਲਣ ਉਹਨਾਂ ਨੂੰ, ਤੇ ਨਾਲ ਹੀ ਬਲਵਿੰਦਰ ਜੀ ਇਹ ਵੀ ਚਰਚਾ ਸੀ ਕਿ ਕੋਈ ਆਰਡਰ ਸੀਗਾ, ਕਈ ਵਾਰੀ ਕਿਸੇ ਮਹੱਲੇ ਦੀ ਪਾਣੀ ਦੀ ਸਮੱਸਿਆ ਹੈ ਤਾਂ ਉਹਦੇ ਬਾਰੇ ਵੀ Arvind Kejriwal ਜੀ ਨੇ ਆਪਣੀ ਚਿੰਤਾ ਪ੍ਰਗਟਾਈ ਸੀਗੀ। ਪਰ ਹੁਣ ਦਿੱਲੀ ਦੀ ਉੱਚ ਅਦਾਲਤ ਦੇ ਵਿੱਚ ਜਦੋਂ ਦਿੱਲੀ ਕੋਰਟ ਦੇ ਵਿੱਚ ਇੱਕ ਕੇਸ ਚੱਲਿਆ ਕਿ MCD ਯਾਨੀ ਕਿ ਮਿਊਨਿਸਪਲ ਕਾਰਪੋਰੇਸ਼ਨ ਹੋਊਗੀ ਦਿੱਲੀ ਦੀ, ਇਹਦੇ ਅਧੀਨ ਜਿਹੜੇ ਸਕੂਲ ਆਉਂਦੇ ਨੇ ਉਹ 2 ਲੱਖ ਵਿਦਿਆਰਥੀ ਉੱਥੇ ਪੜ੍ਹਦੇ ਨੇ ਜੀ, ਤੇ ਉਹ 2 ਲੱਖ ਵਿਦਿਆਰਥੀਆਂ ਨੂੰ ਨੋਟਬੁੱਕਸ ਨਹੀਂ ਮਿਲ ਰਹੀਆਂ।
ਜੀ,
ਤੇ ਜਦੋਂ ਇਹ ਕੋਰਟ ਦੇ ਵਿੱਚ ਕੋਰਟ ਕਹਿੰਦੀ ਵੀ ਤੁਹਾਡੇ ਨਿੱਜੀ ਮੁਫਾਦ ਇਹਨਾਂ ਵਿਦਿਆਰਥੀਆਂ ਦੇ ਭਵਿੱਖ ਤੋਂ ਉੱਤੇ ਦਿਖਾਈ ਦੇ ਰਹੇ ਨੇ ਇਸ ਵੇਲੇ। ਉਹਨਾਂ ਨੇ ਆਮ ਆਦਮੀ ਪਾਰਟੀ ਦੀ ਮੰਤਰੀ ਹੈ ਉਹਨੂੰ ਝਾੜ ਪਾਈ, ਆਖੇ ਮੰਤਰੀ ਕਹਿੰਦੇ ਜੀ ਕਿਉਂਕਿ CM ਸਾਹਿਬ ਜੇਲ੍ਹ ਦੇ ਵਿੱਚ ਨੇ ਇਸ ਲਈ ਅਸੀਂ ਬੁੱਕਸ ਜਾਂ ਨੋਟਬੁੱਕਸ ਅਜੇ ਪ੍ਰੋਵਾਈਡ ਨਹੀਂ ਕਰ ਪਾ ਰਹੇ, ਕੋਈ ਵੀ ਕਾਰਨ ਉਹਨਾਂ ਤੋਂ ਲੀਗਲੀ ਹੋਣਗੇ ਜੀ, ਕਾਨੂੰਨੀ ਤੌਰ ਤੇ ਕੋਈ ਆਰਡਰ ਪਾਸ ਕਰਵਾਉਣੇ ਹੋਣਗੇ ਜਾਂ ਕੋਈ ਕੈਬਨਿਟ ਦੀ ਮੀਟਿੰਗ ਹੋਣੀ ਹੋਊਗੀ, ਤੇ ਕੋਈ ਗੱਲ ਨਹੀਂ ਬੱਚਿਆਂ ਨੂੰ ਨੋਟਬੁੱਕਾਂ ਮਹੀਨਾ ਬਾਅਦ ਮਿਲ ਜਾਣਗੀਆਂ ਜਾਂ ਜਦੋਂ ਉਹਨਾਂ ਨੂੰ ਜ਼ਮਾਨਤ ਮਿਲੇਗੀ ਉਦੋਂ ਮਿਲ ਜਾਣਗੀਆਂ। ਤਾਂ ਬੱਚਿਆਂ ਦਾ ਭਵਿੱਖ ਇੱਕ ਮਹੀਨਾ ਉਹ ਪਿੱਛੇ ਜਾਂਦੇ ਨੇ ਪੜ੍ਹਾਈ ਦੇ ਵਿੱਚ। ਜਿਹੜੀ ਐਜੂਕੇਸ਼ਨ ਪਾਲਿਸੀ ਦੇ ਉੱਤੇ Arvind Kejriwal ਜੀ ਅਤੇ ਦਿੱਲੀ ਸਰਕਾਰ ਮਾਣ ਮਹਿਸੂਸ ਕਰਦੀ ਹੈ, ਪੂਰੇ ਦੇਸ਼ ਵਿੱਚ ਉਹਨਾਂ ਨੇ ਚਰਚਾ ਕੀਤੀ ਹੈ ਕਿ ਅਸੀਂ ਸਕੂਲਾਂ ਨੂੰ ਵਧੀਆ ਬਣਾਤਾ।
ਜੀ।
ਪੰਜਾਬ ਦੇ ਵਿੱਚ ਵੀ ਬਹੁਤ ਲੀਪਾ ਪੋਚੀ ਕੀਤੀ ਗਈ ਆ, ਪੰਜਾਬ ਦੇ ਵਿੱਚ ਵੀ ਸਕੂਲਾਂ ਨੂੰ ਵਧੀਆ ਕਰਕੇ ਦਿਖਾਇਆ ਗਿਆ ਹੈ। ਹਾਲਾਂ ਦੇ ਵਿੱਚ ਜਿਹੜੀ ਐਜੂਕੇਸ਼ਨ ਪਾਲਿਸੀ ਦੀ ਗੱਲ ਕਰਦੇ ਆ, ਉਸ ਐਜੂਕੇਸ਼ਨ ਪਾਲਿਸੀ ਦੇ ਤਹਿਤ ਜਿਹੜੇ ਬੱਚੇ MCD ਦੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਦਿੱਲੀ ਵਿੱਚ, ਉਹਦੇ ਤੇ ਦਿੱਲੀ ਦੀ ਅਦਾਲਤ ਨੇ ਟਿੱਪਣੀ ਕੀਤੀ ਹੈ। ਉਹ ਮੰਦਭਾਗਾ ਦਿੱਲੀ ਅਦਾਲਤ ਨੇ ਇਹ ਵੀ ਕਿਹਾ ਹੈ, ਕਹਿੰਦੇ ਵੀ we will come with full vigour, ਮਤਲਬ ਅਸੀਂ ਪੂਰੀ ਫੋਰਸ ਨਾਲ ਵੀ ਕਹਿੰਦੇ ਇਹ ਚੀਜ਼ ਤੁਹਾਡੇ ਤੋਂ ਕਰਵਾ ਸਕਦੇ ਹਾਂ, ਇਹ ਨਾ ਸੋਚਿਓ ਕਿ ਸਾਡੇ 'ਚ ਕਹਿੰਦੇ ਆਰਡਰ ਪਾਸ ਕਰਨ ਦੇ ਗਟਸ ਨਹੀਂ ਹੈਗੇ, ਹਿੰਮਤ ਕਹਿੰਦੇ ਕੋਰਟ ਦੇ ਵਿੱਚ ਹੈਗੀ ਆ, ਪਰ ਇਹ ਤੁਹਾਡੀ ਪਸੰਦ ਹੈ, ਸੋ ਤੁਸੀਂ ਲਓ ਕਿ ਕਿੱਦਾਂ ਬੱਚਿਆਂ ਨੂੰ ਕਿਤਾਬਾਂ ਮਿਲਣਗੀਆਂ। ਬਹੁਤੀ ਨਾਲ ਟਿੱਪਣੀ ਕੀਤੀ ਹੈ ਦਿੱਲੀ ਦੇ। ਤੇ ਇਸ ਤੋਂ ਬਾਅਦ ਦੂਜਾ ਕੇਸ ਵੀ ਕੇ ਸਕਸੈਨਾ ਜੀ ਜਿਹੜੇ ਦਿੱਲੀ ਦੇ ਲੈਫਟੀਨੈਂਟ ਗਵਰਨਰ ਨੇ, ਗਵਰਨਰ ਸਾਹਿਬ ਨਾਲ ਤਾਂ ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਸਾਹਿਬ ਬਤੌਰ ਮੁੱਖ ਮੰਤਰੀ ਕਈ ਵਾਰ ਉਹਨਾਂ ਦੀ ਝੜਪ ਹੁੰਦੀ ਰਹੀ ਹੈ।
ਜੀ,
ਇਹ ਆਮ ਆਦਮੀ ਪਾਰਟੀ ਦਾ ਇੱਕ ਦਸਤੂਰ ਹੈ ਕਿ ਉਹਨਾਂ ਦੀ ਗਵਰਨਰ ਦੇ ਨਾਲ ਨਹੀਂ ਕਦੇ ਬਣੀ ਹੈ, ਚਾਹੇ ਚੰਡੀਗੜ੍ਹ ਦੇ ਵਿੱਚ, ਕਿਉਂਕਿ ਦੋਵੇਂ ਸੂਬਿਆਂ ਦੇ ਸਾਂਝੇ ਸੀ ਜੀ ਗਵਰਨਰ, ਚੰਡੀਗੜ੍ਹ ਦੇ ਵਿੱਚ ਬੈਠਦੇ ਨੇ ਪੰਜਾਬ ਤੇ ਹਰਿਆਣਾ ਦੇ ਗਵਰਨਰ, ਤੇ ਉਹ ਵੀ ਕਈ ਹੋ ਜਾਂਦੀ ਹੈ ਉਹਨਾਂ ਨੂੰ ਕਿ ਹਰਿਆਣਾ ਦੇ ਹੱਕ 'ਚ ਗੱਲ ਕਰਾਂ ਜਾਂ ਪੰਜਾਬ ਦੇ ਹੱਕ 'ਚ।
ਹਰਿਆਣਾ ਦੇ ਜੀ।
ਜਦੋਂ ਸ਼੍ਰੀ Arvind Kejriwal ਜੇਲ੍ਹ 'ਚ ਨੇ ਤਾਂ ਲੈਫਟੀਨੈਂਟ ਗਵਰਨਰ ਸਾਹਿਬ ਨੇ ਇੱਕ ਪ੍ਰੈਜ਼ਾਈਡਿੰਗ ਆਫੀਸਰ ਲਾਣਾ ਸੀਗਾ ਮੇਅਰ ਤੇ ਡਿਪਟੀ ਮੇਅਰ ਦੀ ਚੋਣਾਂ ਦੇ ਲਈ, ਤੇ ਉਹ ਕਹਿੰਦੇ ਜੀ ਮੈਂ ਪ੍ਰੈਜ਼ਾਈਡਿੰਗ ਆ ਸਕਦਾ, ਮੇਰੇ ਕੋਲੇ ਫਾਈਲ ਮੁੱਖ ਮੰਤਰੀ ਤੋਂ ਆਣੀ ਹੈ, ਮੁੱਖ ਮੰਤਰੀ ਦੀ ਟਿੱਪਣੀ ਜਦੋਂ ਤੱਕ ਨਹੀਂ ਹੁੰਦੀ ਹੈ ਮੇਰੇ ਕੋਲੇ, ਉਦੋਂ ਤੱਕ ਕਹਿੰਦੇ ਮੈਂ ਉਹ ਫਾਈਲ ਤੇ ਸਾਈਨ ਨਹੀਂ ਕਰ ਸਕਦਾ। ਹੁਣ ਮਿਊਨਿਸਪਲ ਕਾਰਪੋਰੇਸ਼ਨ ਦੇ ਦਿੱਲੀ ਦੇ ਉਹਦੇ ਕਈ ਫੈਸਲੇ ਰੁਕ ਜਾਣੇ ਆ ਇਸ ਕਰਕੇ, ਕਿਉਂਕਿ ਜਦੋਂ ਫਾਈਲ ਸਕਸੈਨਾ ਸਾਹਿਬ ਕੋਲੇ ਗਈ ਤੇ ਕਹਿੰਦੇ ਨੇ ਕਿ ਉਹਨਾਂ ਨੂੰ ਤਾਂ ਮੌਕਾ ਚਾਹੀਦਾ ਆ ਕਿ ਕਿਸ ਤਰੀਕੇ ਗੈਰ ਹਾਜ਼ਰੀ ਮੁੱਖ ਮੰਤਰੀ ਸਾਹਿਬ ਦੀ ਲੋਕਾਂ ਨੂੰ ਦਰਸਾਉਣ ਦਿਖਾਉਣ, ਤੇ ਉਹਦੇ ਨਾਲ ਹੀ ਅੱਗੇ ਵਿਰੋਧੀਆਂ ਨੂੰ, ਖਾਸ ਕਰ ਭਾਜਪਾ ਨੂੰ ਮੌਕਾ ਮਿਲ ਜਾਂਦਾ ਆ ਪ੍ਰਚਾਰ ਕਰਨ ਦਾ।
ਜੀ
ਇਹਦੇ ਤੇ ਹੋਰ ਵੀ ਟਿੱਪਣੀਆਂ ਬਹੁਤ ਆਈਆਂ ਨੇ, ਪਰ ਜਦੋਂ ਵੀਕੇ ਸਕਸੈਨਾ ਜੀ ਨੇ ਗੱਲ ਕੀਤੀ ਆ, ਕਹਿੰਦੇ ਜੀ ਜਾਂ ਤਾਂ ਚੀਫ ਜਸਟਿਸ, ਸੌਰੀ ਮਾਫ ਕਰਿਓ, ਚੀਫ ਸੈਕਟਰੀ, ਮੁੱਖ ਸਕੱਤਰ ਜਿਹੜੇ ਦਿੱਲੀ ਦੇ ਨੇ, ਉਹ ਫਾਈਲ ਭੇਜਦੇ ਨੇ ਤੇ ਉਹਦੇ ਉੱਤੇ ਇੱਕ ਨੋਟ ਹੁੰਦਾ ਆ ਸੀਐਮ ਦਾ ਕਿ ਜੀ ਆਹ ਪ੍ਰੈਜ਼ਾਈਡਿੰਗ ਅਫਸਰ ਇਹ ਚੋਣਾਂ ਨੇ, ਇਹਦੇ ਲਈ ਬੜੀ ਜ਼ਰੂਰਤ ਹੈ, ਜੋ ਵੀ ਉਹਨਾਂ ਦੀ ਆਫੀਸ਼ੀਅਲ ਲੈਂਗੁਏਜ ਹੋਊਗੀ, ਦਫ਼ਤਰੀ ਭਾਸ਼ਾ ਹੋਊਗੀ, ਉਹਦੇ ਤਹਿਤ ਹੁਣ ਲੈਫਟੀਨੈਂਟ ਗਵਰਨਰ ਸਾਹਿਬ ਨੇ ਮੰਗ ਕਰ ਲਈ, ਕਹਿੰਦੇ ਜੀ ਜਦੋਂ ਤੱਕ ਮੁੱਖ ਮੰਤਰੀ ਸਾਹਿਬ ਆਪਣੀ ਟਿੱਪਣੀ ਨਹੀਂ ਕਰਦੇ, ਫਾਈਲ ਦੂਰ ਹੀ ਰਹੂਗੀ, ਇਹ ਮੇਰੇ ਟੇਬਲ ਤੇ ਨਹੀਂ ਆਊਗੀ, ਮੈਂ ਇਹਦੇ ਤੇ ਸਾਈਨ ਕਰ ਸਕਦਾ, ਮੈਂ ਕੋਈ ਵੀ ਪ੍ਰੈਜ਼ਾਈਡਿੰਗ ਆਫੀਸਰ ਮੇਅਰ ਤੇ ਡਿਪਟੀ ਮੇਅਰ ਦੀਆਂ ਚੋਣਾਂ ਲਈ ਨਹੀਂ ਲਾ ਸਕਦਾ। ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਵੀ ਗਵਰਨਰ ਸਾਹਿਬ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਦਿੱਤੇ ਨੇ। ਉਹ ਕਹਿੰਦੇ ਕਿ ਗਵਰਨਰ ਸਾਹਿਬ ਨੇ ਜੀ ਆਪਣੇ ਬੰਦੇ ਸਾਡੇ ਐਮਸੀਡੀ ਦੇ ਵਿੱਚ ਥੋਪ ਤੇ 10 ਦੇ ਕਰੀਬ ਕੋਈ ਰਿਟਾਇਰਡ ਬੰਦੇ ਹੋਣਗੇ ਜਾਂ ਕੁਝ ਹੋਣਗੇ, ਉਹਦੇ ਉਹਨਾਂ ਦਾ ਆਪਸੀ ਕਲੈਸ਼ ਦੁਬਾਰਾ ਸ਼ੁਰੂ ਹੋ ਗਿਆ ਆ। ਪਰ ਇਹਦੇ ਸਾਰੇ ਦੇ ਵਿੱਚ ਜੋ ਨਿਕਲ ਕੇ ਆਉਂਦਾ ਹੈ ਕਿ ਦਿੱਲੀ ਦੀ ਡਿਵੈਲਪਮੈਂਟ, ਦਿੱਲੀ ਦੇ ਕਾਰਜ ਕਈ ਬਹੁਤ ਜ਼ਿਆਦਾ ਦੇ ਉੱਤੇ ਹੋ ਗਏ ਆ, ਹੌਲੇ ਹੋ ਗਏ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਇਸ ਵੇਲੇ ਜੇਲ੍ਹ 'ਚ ਨੇ ਤੇ ਜਦੋਂ ਤੱਕ ਉਹਨਾਂ ਦੀ ਜ਼ਮਾਨਤ ਨਹੀਂ ਹੋ ਜਾਂਦੀ, ਬਰੀ ਹੋਣਾ ਤਾਂ ਹਜੇ ਬੜੀ ਬਾਅਦ ਦੀ ਗੱਲ ਹੈ, ਜ਼ਮਾਨਤ ਉਦੋਂ ਦਿੱਲੀ ਦਾ ਕਾਰਜਕਾਲ ਇਦਾਂ ਹੀ ਚੱਲੂਗਾ, ਇਦਾਂ ਹੀ ਕਈ ਫੈਸਲੇ ਹੋਰ ਆਣਗੇ ਜਿਹਦੇ ਤੇ ਵਿਰੋਧੀਆਂ ਨੂੰ ਮੌਕਾ ਮਿਲ, ਖਾਸ ਕਰ ਬੀਜੇਪੀ ਨੂੰ ਕੱਲ ਮੌਕਾ ਮਿਲ ਗਿਆ।
ਜੀ
ਬੀਜੇਪੀ ਕਹਿੰਦੀ ਜੀ ਦੇਖੋ ਕੋਰਟ ਨੇ ਇੰਨਾ ਵੱਡੀ ਟਿੱਪਣੀ ਕਰ ਦਿੱਤੀ ਕਿ ਸਖਤੀ ਕਰਾਂਗੇ, ਲੈਫਟੀਨੈਂਟ ਗਵਰਨਰ ਸਾਹਿਬ ਨੇ ਏਡੀ ਵੱਡੀ ਗੱਲ ਕਰ ਦਿੱਤੀ, ਤਾਂ ਕਹਿੰਦੇ Arvind Kejriwal ਜੀ ਨੂੰ ਇਸ ਵੇਲੇ ਅਸਤੀਫਾ ਦੇ ਦੇਣਾ ਚਾਹੀਦਾ ਆ। ਵਿਰੋਧੀਆਂ ਨੂੰ ਤਾਂ ਮੌਕਾ ਚਾਹੀਦਾ ਜੀ, ਉਹਨਾਂ ਨੂੰ ਮਿਲ ਗਿਆ। ਜੀ ਬਲਵਿੰਦਰ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਆਪਾਂ, ਕਿਸਾਨ ਆਗੂ ਨੇ, ਵੱਡੇ ਲੀਡਰ ਨੇ ਬਲਵੀਰ ਸਿੰਘ ਰਾਜੇਵਾਲ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਬਿਆਨ ਦਿੱਤਾ ਗਿਆ ਵੀ ਆਮ ਆਦਮੀ ਪਾਰਟੀ ਵੱਲੋਂ ਮੈਨੂੰ ਸੀਐਮ ਦੀ ਆਫਰ ਕੀਤੀ ਗਈ ਸੀ। ਹਾਲਾਂਕਿ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਕਿਹਾ ਗਿਆ ਸੀਗਾ ਵੀ ਜੇ ਮੈਂ ਮਨਾ ਨਾ ਕਰਦਾ ਤਾਂ ਭਗਵੰਤ ਸਿੰਘ ਮਾਨ ਅੱਜ ਮੁੱਖ ਮੰਤਰੀ ਨਾ ਹੁੰਦੇ ਜੀ।
ਜੀ ਬਿਲਕੁਲ, ਬਲਵੀਰ ਸਿੰਘ ਰਾਜੇਵਾਲ ਹੋਣਾ ਦੀ ਜੋ ਸਟੇਟਮੈਂਟ ਹੈ, ਜੋ ਵੀ ਉਹਨਾਂ ਨੇ ਕਿਹਾ ਆ, ਉਹਦੇ ਪ੍ਰੂਫ ਤਾਂ ਸ਼ਾਇਦ ਉਹ ਨਾ ਸਾਬਤ ਕਰ ਪਾਣ, ਪਰ ਬੇਬਾਕੀ ਨਾਲ ਉਹਨਾਂ ਨੇ ਬਿਆਨ ਜ਼ਰੂਰ ਦਿੱਤਾ ਹੈ ਇੱਕ ਇੰਟਰਵਿਊ ਦੇ ਵਿੱਚ। ਤੇ ਉਹ ਅਜੇ ਬਿਆਨ ਮੈਂ ਬਹੁਤਾ ਸੁਣਿਆ ਤਾਂ ਨਹੀਂ ਹੈ, ਪਰ ਜੋ ਰਾਜੇਵਾਲ ਸਾਹਿਬ ਦੀ ਨੀਅਤ ਉਹਦੇ ਚੋਂ ਝਲਕਦੀ ਹੈ ਤਾਂ ਚੀਜ਼ ਇਹ ਝਲਕਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਸ ਵੇਲੇ ਬਹੁਤ ਜ਼ਿਆਦਾ ਮਸ਼ਹੂਰ ਹੋ ਗਏ ਨੇ ਕਿ ਆਪਣੀ ਲਾਈਨ ਦੇ ਵਿੱਚੋਂ ਆ ਕੇ, ਐਕਟਿੰਗ ਦੀ ਲਾਈਨ ਦੇ ਵਿੱਚੋਂ ਆ ਕੇ, ਕਾਮੇਡੀਅਨ ਦੀ ਲਾਈਨ ਦੇ ਵਿੱਚੋਂ ਆ ਕੇ ਉਹ ਮੁੱਖ ਮੰਤਰੀ ਬਣ ਗਏ ਨੇ।
ਜੀ,
ਤੇ ਉਹ ਹੁਣ ਸ਼ਾਇਦ ਰਾਜੇਵਾਲ ਸਾਹਿਬ ਨੂੰ ਇਹ ਰੜਕਦਾ ਹੋਵੇ ਕਿ ਜੇ ਮੈਂ ਉਦੋਂ ਆਫਰ ਲੈ ਲੈਂਦਾ, ਜਿੱਦਾਂ ਤੁਸੀਂ ਮੈਨੂੰ ਦੱਸਿਆ ਕਿ ਉਹਨਾਂ ਨੇ ਮੈਨੂੰ ਕਈ ਵਾਰ ਮੀਟਿੰਗਾਂ ਕੀਤੀਆਂ ਤੇ ਉਹਨਾਂ ਨੇ ਆਫਰ ਕੀਤਾ ਕਿ ਤੂੰ ਬਤੌਰ ਮੁੱਖ ਮੰਤਰੀ ਆ ਜਾ, ਤੇ ਸ਼ਾਇਦ ਉਹਨਾਂ ਨੂੰ ਮਨ ਦੇ ਵਿੱਚ ਇਹ ਰੜਕਦਾ ਹੋਵੇ। ਤੇ ਦੂਜੇ ਪਾਸੇ ਜੇ ਉਹ ਕਹਿੰਦੇ ਨੇ ਕਿ ਜੀ ਮੈਂ ਤਾਂ ਮੁੜ ਕੇ ਕਦੇ ਚੋਣਾਂ ਹੀ ਨਹੀਂ ਲੜਨੀਆਂ, ਤਾਂ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਆ ਕਿ ਮੇਰਾ ਉਹ ਡਿਸੀਜਨ ਗਲਤ ਸੀਗਾ ਜੇ Arvind Kejriwal ਜੀ ਨੇ ਉਹਨਾਂ ਨੂੰ ਕੋਈ ਕੀਤਾ ਸੀਗਾ ਬਤੌਰ ਸੀਐਮ ਆਉਣ ਦੇ। ਤੇ ਦੂਜੇ ਪਾਸੇ ਜਦੋਂ ਰਾਜੇਵਾਲ ਸਾਹਿਬ ਚੋਣਾਂ ਲੜੇ ਸੀ ਜੀ ਪਿਛਲੀ ਵਾਰੀ 2022 ਦੇ ਵਿੱਚ, ਤਾਂ ਉਸ ਵਕਤ ਤੋਂ ਲੈ ਕੇ ਹੁਣ ਤੱਕ ਕਿਸਾਨੀ ਅੰਦੋਲਨ ਦੇ ਵਿੱਚ, ਕਿਸਾਨੀ ਗਰੁੱਪਾਂ ਦੇ ਵਿੱਚ, ਕਿਸਾਨੀ ਧਿਰਾਂ ਦੇ ਵਿੱਚ ਨਾਨ ਪੋਲੀਟੀਕਲ ਤੇ ਪੋਲੀਟੀਕਲ ਦੀ ਗੱਲ ਚੱਲ ਰਹੀ ਹੈ।
ਜੀ ਜੀ।
ਰਾਜੇਵਾਲ ਸਾਹਿਬ ਨੂੰ ਪੁਲਿਸ ਦਾ ਖਿਤਾਬ ਦੇ ਦਿੱਤਾ ਗਿਆ ਸੀਗਾ। ਇਹਨਾਂ ਨੇ ਫੁੱਟ ਪਾ ਦਿੱਤੀ ਆ ਕਿਸਾਨੀ ਅੰਦੋਲਨ ਦੇ ਵਿੱਚ, ਕਿਸਾਨੀ ਗਠਨ ਦੇ ਵਿੱਚ, ਕਿਸਾਨੀ ਯੂਨੀਅਨਾਂ ਦੇ ਵਿੱਚ, ਕਿ ਅੱਡ ਅੱਡ ਹੋ ਗਏ, ਦੋ ਫੜ ਹੋ ਗਏ ਨੇ ਜੀ। ਸੋ ਉਹ ਵੀ ਰਾਜੇਵਾਲ ਸਾਹਿਬ ਨੂੰ ਕਿਤੇ ਨਾ ਕਿਤੇ ਮਹਿਸੂਸ ਤਾਂ ਗੱਲ ਹੁੰਦੀ ਹੋਊਗੀ ਕਿ ਜੇ ਉਦੋਂ ਇਲੈਕਸ਼ਨ ਨਾ ਲੜਦੇ, ਕਿਉਂਕਿ ਬੁਰੀ ਤਰ੍ਹਾਂ ਹਾਰ ਗਏ ਸੀਗੇ ਰਾਜੇਵਾਲ ਸਾਹਿਬ ਉਸ ਵਕਤ। ਰਾਜੇਵਾਲ ਸਾਹਿਬ ਉਸ ਵੇਲੇ ਹਾਰ ਗਏ ਸੀ ਤੇ ਅੱਗੋਂ ਇਲੈਕਸ਼ਨ ਲੜਨ ਦਾ ਉਹਨਾਂ ਦਾ ਕੋਈ ਜਿਗਰਾ ਉਹਨਾਂ ਦੇ ਵਿੱਚ ਹੈ ਵੀ ਨਹੀਂ ਹੈ ਤੇ ਹੋਣਾ ਵੀ ਨਹੀਂ ਚਾਹੀਦਾ। ਸ਼ਾਇਦ ਇਹ ਸਬਕ ਤਾਂ ਆ ਗਿਆ ਹੋਊਗਾ ਕਿ ਪੋਲੀਟੀਕਲ ਨਹੀਂ, ਅਸੀਂ ਕਿਸਾਨਾਂ ਦੀ ਉਹ ਗੱਲ ਕਰੀਏ ਤਾਂ ਹੀ ਉਹ ਮਜ਼ਬੂਤ ਰਹਿਣਗੇ। ਜੇ ਉਹ ਮਜ਼ਬੂਤ ਰਹਿਣਗੇ ਬਲਵਿੰਦਰ ਜੀ, ਤਾਂ ਹੀ ਕਿਸਾਨੀ ਅੰਦੋਲਨ ਦੇ ਵਿੱਚ ਜਾਨ ਪੈਂਦੀ ਹੈ। ਜੇ ਅੱਡੋ ਅੱਡ ਹੁਣ ਪੰਧੇਰ ਸਾਹਿਬ ਕਹਿ ਦੇਣ ਜੀ ਮੈਂ ਚੋਣਾਂ ਲੜਨ ਚੱਲੇ ਆ ਇਹਦੀਆਂ ਲੋਕ ਤੇ ਵਿਧਾਨ ਸਭਾ ਦੀਆਂ ਚੋਣਾਂ ਲੜੋ ਜੀ ਤੁਸੀਂ ਰਾਜੇਵਾਲ ਸਾਹਿਬ, ਤੇ ਆਪਾਂ ਉਹ ਵੀ ਏਕਾ ਹੋ ਸਕਦਾ ਆ, ਪਰ ਇਕੱਠੇ ਬੈਠੋਗੇ, ਜੇ ਇਕੱਠੇ ਬੈਠ ਕੇ ਗੱਲ ਕਰੋਗੇ, ਜੇ ਦਸਤੂਰ ਨਾਲ ਗੱਲ ਹੋਊਗੀ, ਕੋਈ ਪੋਲੀਟੀਕਲ ਸਟ੍ਰੈਟਜੀ ਸਾਰੇ ਕਿਸਾਨਾਂ ਦੇ ਗਰੁੱਪ, ਸਾਰੇ ਕਿਸਾਨ ਬੈਠ ਕੇ ਗੱਲ ਕਰਨਗੇ ਤਾਂ ਪੋਲੀਟੀਕਲ ਸਟ੍ਰੈਟਜੀ ਬਣਦੀ ਹੈ। ਇਹ ਨਹੀਂ ਹੁੰਦਾ ਕਿ ਜੇ ਤੁਹਾਡਾ 10 ਲੋਕ ਕਰ ਰਹੇ ਨੇ ਤੇ 4 ਲੋਕ ਕਹਿੰਦੇ ਨੇ ਵੀ ਨਹੀਂ ਨਹੀਂ ਰਾਜੇਵਾਲ ਸਾਹਿਬ ਲੜ ਲਾ ਇਲੈਕਸ਼ਨ, ਕੋਈ ਗੱਲ ਨਹੀਂ ਹੈ, ਤੇ ਤੁਸੀਂ ਕਹੋ ਜੀ ਹਾਂ ਹਾਂ ਤਿਆਰ ਹੀ ਖੜਾ ਆ। ਸੋ ਇਹ ਚੀਜ਼ਾਂ ਨੂੰ ਆਪਸ ਦੇ ਵਿੱਚ ਸਹਿਮਤੀ ਦੇ ਨਾਲ ਪਹਿਲਾਂ ਬੈਠ ਕੇ ਠੰਡੇ ਦਿਮਾਗ ਦੇ ਨਾਲ ਸਾਰੀਆਂ ਕਿਸਾਨ ਯੂਨੀਅਨਾਂ, ਚਾਹੇ ਉਹ ਡਕੌਂਦਾ ਚਾਹੇ ਰਾਜੇਵਾਲ ਸਾਹਿਬ ਵਾਲੀ ਹੈ, ਚਾਹੇ ਪੰਧੇਰ ਸਾਹਿਬ ਵਾਲੀ ਹੈ, ਮਜ਼ਦੂਰਾਂ ਦੀ ਏਕਤਾ ਸੰਗਠਨ ਹੈ, ਜਿੰਨੇ 32 35 SKM ਦੇ ਪੋਲੀਟੀਕਲ ਜਿੰਨੇ ਵੀ ਗਰੁੱਪ ਨੇ, ਦਰਸ਼ਨ ਸਿੰਘ ਹੋਣੀ ਹੈਗੇ ਆ, ਪ੍ਰੋਫੈਸਰ ਦਰਸ਼ਨ ਸਿੰਘ ਹੋਣੀ ਜਿਹੜੇ ਬੜੇ ਕਿਸਾਨੀ ਅੰਦੋਲਨ ਦੇ ਬਹੁਤ ਚਰਚਾ ਰਹੀ ਸੀਗੀ। ਸੋ ਬਹੁਤ ਪੜ੍ਹੇ ਲਿਖੇ ਕਿਸਾਨ ਵੀ ਹੈਗੇ ਨੇ, ਪੜ੍ਹਿਆ ਲਿਖਿਆ ਯੂਥ ਵੀ ਹੈਗਾ ਤੁਹਾਡੇ ਵਿੱਚ, ਔਰ ਬਹਾਦਰ ਵੀ ਨੇ ਲੋਕ। ਸੋ ਇਹ ਨਹੀਂ ਹੈ ਕਿ ਕਿਸਾਨ ਇਲੈਕਸ਼ਨ ਨਹੀਂ ਲੜ ਸਕਦੇ ਜਾਂ ਰਾਜੇਵਾਲ ਸਾਹਿਬ ਇੱਕ ਡਰ ਗਏ ਆ ਤੇ ਉਹ ਕਹਿਣ ਜੀ ਬਸ ਹੁਣ ਤਾਂ ਖਤਮ ਆ ਕਹਾਣੀ। ਪਰ ਜੇ ਤੁਸੀਂ ਇਕੱਠੇ ਹੋ ਜਾਓ, ਦੁਬਾਰਾ ਸੰਯੁਕਤ ਹੋ ਜਾਓ ਤੇ ਉਹ ਬਾਅਦ ਬੈਠ ਕੇ ਵਿਚਾਰ ਕਰੋ, ਸਾਰੀਆਂ ਯੂਨੀਅਨਾਂ ਦੇ ਆਗੂ ਇਕੱਠੇ ਹੋਣ, ਫਿਰ ਕੋਈ ਮਹਾ ਪੰਚਾਇਤ ਕੀਤੀ ਜਾਵੇ, ਉਹਦੇ ਵਿੱਚ ਵੀ ਲੋਕਾਂ ਤੋਂ ਆਮ ਆਦਮੀ ਪਾਰਟੀ ਪਹਿਲਾਂ ਪਹਿਲਾਂ ਕਰਦੀ ਸੀ ਕਿ ਜੀ ਜਨਤਾ ਤੋਂ ਅਸੀਂ ਫੈਸਲਾ ਲਵਾਂਗੇ ਵੀ ਕੀ ਕਰਨਾ ਚਾਹੀਦਾ ਆ। ਕਈ ਫੈਸਲੇ ਆਮ ਆਦਮੀ ਪਾਰਟੀ ਨੇ ਵੱਡੀਆਂ ਕੀਤੇ। ਭਗਵੰਤ ਮਾਨ ਸਾਹਿਬ ਵੀ ਜਦੋਂ ਗੱਲ ਕੋਈ ਕਰਦੇ ਸੀ, ਸਹੁੰ ਵੀ ਚੱਕੂਗਾ ਤਾਂ ਜੀ ਪਬਲਿਕ ਦੇ ਵਿੱਚ ਜਾ ਕੇ ਚੱਕੂਗਾ। ਇਹ ਚੀਜ਼ਾਂ ਜਦੋਂ ਤੁਸੀਂ ਕਰੋਗੇ, ਪਬਲਿਕ ਨੂੰ ਨਾਲ ਜੋੜੋਗੇ, ਖਾਸ ਕਰ ਜਿਹੜੀ ਰਾਜਾ ਵੜਿੰਗ ਸਾਹਿਬ ਨੇ ਅੱਜ ਗੱਲ ਕੀਤੀ ਹੈ ਵਪਾਰੀ ਵਰਗ ਦੀ, ਉਹਨਾਂ ਨੂੰ ਵੀ ਨਾਲ ਲਓਗੇ, ਕਿਉਂਕਿ ਕਿਸਾਨ ਤੇ ਆੜ੍ਹਤੀਏ ਦਾ ਤਾਂ ਰਿਸ਼ਤਾ ਹੀ ਕਹਿੰਦੇ 9 ਮਾਸ ਦਾ ਹੁੰਦਾ ਆ, ਨਾ ਕਿਸਾਨ ਦਾ ਆੜ੍ਹਤੀਏ ਬਿਨਾਂ ਸਰਨਾ, ਸਾਡੇ ਕਈ ਕਿਸਾਨ ਹੀ ਆੜ੍ਹਤੀਏ ਬਣ ਗਏ। ਜਾ ਕੇ ਜਿਹੜੇ ਕਨਫਲਿਕਟ ਨੇ ਉਹਨਾਂ ਚੀਜ਼ਾਂ ਨੂੰ ਜਦੋਂ ਦੂਰ ਕਰੋਗੇ, ਲੋਕਾਂ ਨੂੰ ਨਾਲ ਲਓਗੇ, ਫਿਰ ਤੁਸੀਂ ਜ਼ਿਆਦਾ ਮਜ਼ਬੂਤ ਹੋ ਪਾਓਗੇ।
ਜੀ। ਸੋ ਦੂਜੇ ਪਾਸੇ ਜਿੱਥੇ ਲਗਾਤਾਰ ਕਿਸਾਨਾਂ ਵੱਲੋਂ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ, ਉੱਥੇ ਹੀ ਗੁਰਦਾਸਪੁਰ ਦੇ ਵਿੱਚ ਭਾਜਪਾ ਦੇ ਉਮੀਦਵਾਰ ਨੇ ਦਿਨੇਸ਼ ਬੱਬੂ ਦਾ ਵਿਰੋਧ ਕੀਤਾ ਗਿਆ ਜੀ।
ਭਾਜਪਾ ਦੇ ਉਮੀਦਵਾਰਾਂ ਦਾ ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ ਤੇ ਵੀ ਕਈ ਰਾਜਾਂ ਦੇ ਵਿੱਚ ਵਿਰੋਧ ਹੋ ਰਿਹਾ ਆ। ਇਹ ਕੋਈ ਪਹਿਲੇ ਆਗੂ ਨਹੀਂ ਹੈਗੇ ਜਿਨ੍ਹਾਂ ਦਾ ਵਿਰੋਧ, ਇਸ ਪਹਿਲਾਂ ਪਰਨੀਤ ਕੌਰ ਹੋਣਾ ਦਾ ਜਾਂ ਹੋਰ ਵੀ ਜਿੰਨੇ ਵੱਡੇ ਲੀਡਰ ਨੇ ਉਹਨਾਂ ਦਾ ਵਿਰੋਧ ਹੁੰਦਾ ਰਿਹਾ ਆ ਜਾਂ ਵਿਰੋਧ ਝੱਲਣਾ ਪੈ ਰਿਹਾ ਆ।
ਜੀ,
ਪਰ ਇੱਕ ਚੀਜ਼ ਸਾਫ਼ ਹੈ ਕਿ ਬੀਜੇਪੀ ਨੇ ਟਾਰਗੇਟ ਜਿਹੜਾ ਲੈ ਲਿਆ, ਆਪਣਾ ਇੱਕ ਟਾਰਗੇਟ ਉਹਨਾਂ ਨੇ ਵੋਟਰਸ ਦਾ ਲੈ ਲਿਆ, ਉਹ ਸ਼ਾਇਦ ਤਬਦੀਲ ਕਰ ਗਏ ਨੇ, ਉਹ ਕਿਸਾਨਾਂ ਵੱਲ ਧਿਆਨ ਹੀ ਨਹੀਂ ਕਰ ਰਹੇ। ਜਿੱਦਾਂ ਵਪਾਰੀ ਵਰਗ ਨੇ, ਹਰਿਆਣਾ ਦੇ ਵਪਾਰੀ ਵਰਗ ਨੇ ਚੀਫ ਜਸਟਿਸ ਨੂੰ ਲਿਖ ਦਿੱਤਾ, ਇਦਾਂ ਹੀ ਪੰਜਾਬ ਦੇ ਵਿੱਚ ਰਾਜਾ ਵੜਿੰਗ ਹੋਣੀ ਉਹ ਹਾਅ ਦਾ ਨਾਅਰਾ ਮਾਰਦੇ ਆ ਵਪਾਰੀਆਂ ਦੇ ਹੱਕ ਦੇ ਵਿੱਚ। ਇਸੇ ਤਰ੍ਹਾਂ ਬੀਜੇਪੀ ਰਿਲਾਈ ਕਰ ਰਹੀ ਹੈ ਇਸ ਵੇਲੇ, ਜਿਹੜਾ ਬੀਜੇਪੀ ਦਾ ਮੈਨੀਫੈਸਟੋ ਆਇਆ ਹੈ ਨਾ, ਜੇ ਤੁਸੀਂ ਦੇਖਿਆ ਹੋਵੇ ਤਾਂ ਉਹਦੇ ਵਿੱਚ ਉਹ ਗੱਲ ਕਰਦੇ ਆ ਇੰਸ਼ੋਰੈਂਸ ਦੀ, ਜਿਹੜੀ ਹੈਲਥ ਇੰਸ਼ੋਰੈਂਸ ਦਿੱਤੀ ਆ ਗਰੀਬ ਪਰਿਵਾਰਾਂ ਨੂੰ ਜਾਂ ਲੋੜਵੰਦ ਪਰਿਵਾਰਾਂ ਨੂੰ, ਜ਼ਰੂਰਤਮੰਦ ਪਰਿਵਾਰਾਂ, ਤੇ ਉਹ ਰਿਲਾਈ ਕਰ ਰਹੇ ਨੇ ਕਿ ਅਸੀਂ ਦਲਿਤ ਵੋਟ, ਮਜ਼ਦੂਰਾਂ ਦੀ ਵੋਟ, ਉਹ ਅਸੀਂ ਕਿਸੇ ਉਹਦੇ 'ਚ ਆਪਣਾ ਹਿੱਸਾ ਪਾ ਲਈਏ, ਕਿਉਂਕਿ ਅਮੀਰਾਂ ਦੀ ਵੋਟ, ਜ਼ਿਮੀਂਦਾਰਾਂ ਦੀ ਵੋਟ ਉਹ ਤਾਂ ਬੈਠੀ ਆ, ਜਾਂ ਜੀਂਦ ਬਾਰਡਰ ਤੇ ਬੈਠੀ ਆ, ਜਾਂ ਖਨੌਰੀ ਬਾਰਡਰ ਤੇ ਬੈਠੀ ਆ, ਉਹ ਤਾਂ ਵੋਟ ਉਧਰ ਬੈਠੀ ਆ।
ਜੀ
ਦੂਜੇ ਪਾਸੇ ਹੁਣ ਅੱਖ ਦਲਿਤ ਵੋਟਰਾਂ ਦੇ ਉੱਤੇ ਹੋ ਗਈ ਆ, ਬੀਜੇਪੀ ਦੀ ਅੱਖ ਸਿੱਧਮ ਸਿੱਧੀ ਤੇ ਹੋ। ਇਸੇ ਕਰਕੇ ਹੀ ਬੀਜੇਪੀ ਕਹਿ ਰਹੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਤੇ ਆਪ ਲੜਾਂਗੇ, 13 ਦੀਆਂ 13 ਸੀਟਾਂ ਤੇ ਅਸੀਂ ਗੱਲ ਕਰਾਂਗੇ। ਤੇ ਉਹਨਾਂ ਦੇ ਆਗੂ ਨਿਡਰ ਹੋ ਕੇ, ਬੇਬਾਕ ਹੋ ਫਰੀਦਕੋਟ ਦੇ ਵਿੱਚ ਜਦੋਂ ਉਹ ਜਾਂਦੇ ਆ ਤਾਂ ਉਹ ਕੀਰਤਨ ਵੀ ਗੁਰੂ ਘਰ ਦੇ ਵਿੱਚ ਜਾ ਕੇ ਇਹ ਵੀ ਕਹਿੰਦੇ ਆ ਕਿ ਜੀ ਫਰੀਦਕੋਟ ਦੇ ਲੋਕ ਤਾਂ ਉਹਨਾਂ ਦੇ ਆਪਣੇ, ਤੇ ਜਿਹੜੇ ਦੱਖਣ ਲੋਕ ਹੰਸਰਾਜ ਆ ਗਏ ਉਹ ਕਿਹਨਾਂ ਦੇ ਲੋਕ ਸੀਗੇ, ਉਹਨਾਂ ਨੂੰ ਜਿਤਾਇਆ ਗਿਆ ਸੀ।
ਜੀ।
ਉੱਥੋਂ ਛੱਡ ਕੇ ਆਪ ਦੇ ਵਿੱਚ ਚੋਣਾਂ ਲੜ ਰਹੇ ਨੇ, ਜਿੱਥੇ ਦੀਆਂ ਚੋਣਾਂ ਹੋ ਗਈਆਂ ਨੇ। ਮੁਹੰਮਦ ਸਦੀਕ ਸਾਹਿਬ ਤਾਂ ਨਹੀਂ ਹੈਗੇ ਚੋਣ ਮੈਦਾਨ ਦੇ ਵਿੱਚ, ਜੇ ਹੈਗੇ ਨੇ ਤਾਂ ਮੈਨੂੰ ਮਾਫ ਕਰਿਓ, ਮੈਨੂੰ ਸਹੀ ਕਰ ਦਿਓ, ਉਹ ਇਸ ਵਾਰ ਚੋਣਾਂ ਦੇ ਵਿੱਚ ਨਹੀਂ ਹੈਗੇ, ਉਧਰ ਕਰਮ ਹੋ ਗਏ।
ਨਹੀਂ ਹੈਗੇ ਜੀ।
ਪਰ ਹੰਸਰਾਜ ਹੰਸ ਦਾ ਵਿਰੋਧ, ਤੇ ਉਹ ਕਹਿੰਦੇ ਜੀ ਮੈਂ ਤਾਂ ਜੀ ਨੰਗੇ ਭਾਈ ਵੀ ਜੇ ਇਹ ਤੁਰ ਕੇ ਜਾਣ ਇਸ ਤਾਂ ਵੀ ਨਾ ਕਹਿੰਦੇ ਮਾਫ। ਹੰਸਰਾਜ ਹੰਸ ਕਹਿੰਦੇ ਜੀ ਮੈਂ ਤਾਂ ਨੰਗੇ ਪੈਰੀ ਵੀ ਪ੍ਰਚਾਰ ਕਰ ਲਊਂਗਾ। ਸੋ ਹਰ ਬੀਜੇਪੀ ਆਗੂ ਦਾ ਵਿਰੋਧ ਪੰਜਾਬ ਦੇ ਵਿੱਚ। ਉਹਨਾਂ ਨੇ ਕਿਸਾਨਾਂ ਨੂੰ ਪਹਿਲਾਂ 1.5-2 ਸਾਲ ਦਿੱਲੀ ਦੇ ਬਾਰਡਰ ਤੇ ਬਿਠਾਈ ਰੱਖਿਆ, ਉਦੋਂ ਵੀ ਬੀਜੇਪੀ ਦੀ ਅੱਖ ਦੇ ਵਿੱਚ ਸੀਗੇ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਸ ਵੇਲੇ ਕਿਸਾਨਾਂ ਤੋਂ ਮਾਫੀ ਮੰਗ ਲਈ ਕਿ ਜੀ ਅਸੀਂ ਬਿੱਲਾਂਗੇ 3 ਬਿੱਲ ਉਹਨਾਂ ਨੂੰ ਵੀ ਅਸੀਂ ਮਾਫ, ਇਹਨਾਂ ਨੂੰ ਵਾਪਸ ਲੈ ਕੇ ਤੇ ਅਸੀਂ ਮਾਫੀ ਮੰਗ ਲੈਂਦੇ ਕਿ ਕਿਸਾਨਾਂ ਨੂੰ, ਵੀਰਾਂ ਭੈਣਾਂ ਨੂੰ ਉੱਥੇ ਬਹਿਣਾ ਪਿਆ, ਕਈ ਕਿਸਾਨ ਉਸ ਮੋਰਚੇ 'ਚ ਸ਼ਹੀਦ ਵੀ ਹੋਏ। ਸੋ ਕਿਸਾਨ ਨਹੀਂ ਭੁੱਲਦੇ ਕਿ ਕਰ ਰਹੀ ਹੈ, ਚਾਹੇ ਉਹਦਾ ਕੋਈ ਵੀ ਨੁਮਾਇੰਦਾ ਆ ਜਾਏ, ਕਿਸਾਨ ਕਰਨਾ ਹੀ ਕਰਨਾ ਆ। ਇਹਦੇ ਨਾਲ ਨਾਲ ਕਿਸਾਨ ਆਮ ਆਦਮੀ ਪਾਰਟੀ ਨੂੰ ਵੀ ਸਵਾਲ ਪੁੱਛ ਰਹੇ ਨੇ।
ਜੀ ਜੀ ਜੀ।
ਉਹ ਖੁੱਡੀਆਂ ਸਾਹਿਬ ਨੂੰ ਤੇ ਹੋਰ ਆਗੂਆਂ ਨੂੰ, ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਵੀ ਸਵਾਲ ਪੁੱਛ ਰਹੇ।
ਅੱਜ ਕਰਮਜੀਤ ਅਨਮੋਲ ਦਾ ਵੀ ਵਿਰੋਧ ਕੀਤਾ ਗਿਆ ਜੀ।
ਜੀ, ਕਰਮਜੀਤ ਅਨਮੋਲ ਦਾ ਵੀ ਵਿਰੋਧ ਹੋ ਰਿਹਾ ਹੈ।
ਜੀ।
ਲੋਕ ਸਿੱਧੇ ਸਿੱਧੇ ਸਵਾਲ ਪੁੱਛਦੇ ਆ ਕਿ ਇੱਕ ਬੀਬੀ ਦਾ ਬੜਾ ਵੀਡੀਓ ਵਾਇਰਲ ਹੋਇਆ ਸੀ, ਆਖੇ ਜੀ 1000 ਰੁਪਇਆ ਭਗਵੰਤ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ, ਉਹ ਕਿੱਥੇ ਆ ਸਾਡਾ, ਉਹ ਬੜਾ ਵਾਇਰਲ ਹੋਇਆ। ਉਸ ਤੋਂ ਬਾਅਦ ਕਿਸਾਨ ਵੀ ਸਵਾਲਾਂ ਦੀ ਝੜੀ ਲਾ ਕੇ ਬੈਠੇ ਆ। ਨਾਭੇ ਦੇ ਕੋਲੇ ਵੀ ਪਿੰਡ ਆ ਸ਼ਾਇਦ ਰਾਮਗੜ੍ਹ ਆ, ਤੇ ਉੱਥੇ ਵੀ ਪੋਸਟ ਲਾਤਾ, ਕਹਿੰਦੇ ਵੀ ਕੋਈ ਵੀ ਲੀਡਰ ਆਵੇ ਉਹਦੇ ਤੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਆਹ ਸਵਾਲਾਂ ਦੇ ਜਵਾਬ ਤਾਂ ਅਸੀਂ ਉਹਨੂੰ ਪਿੰਡ ਦੇ ਵਿੱਚ ਵੋਟਾਂ ਮੰਗਣ ਲਈ ਦਾਖਲ ਹੋਣ ਦਈਏ, ਵੀ ਨਹੀਂ ਤਾਂ ਇਹ ਸਾਡੇ ਤੋਂ ਕਹਿੰਦੇ ਵੋਟਾਂ ਦੀ ਕੋਈ ਆਸ ਨਾ ਰੱਖਿਓ। ਇਦਾਂ ਹੀ ਅਨੰਦਪੁਰ ਸਾਹਿਬ ਦੇ ਕੋਲੇ ਵੀ ਇੱਕ ਪਿੰਡ ਹੈ, ਉਹਨਾਂ ਨੇ ਵੀ ਸਵਾਲਾਂ ਦੀ ਝੜੀ ਲਾ ਦਿੱਤੀ ਹੈ। ਸੋ ਹੁਣ ਜਿੱਥੇ ਵੀ ਕੋਈ ਵੀ ਲੀਡਰ ਜਾਂਦਾ ਆ, ਚਾਹੇ ਆਮ ਆਦਮੀ ਪਾਰਟੀ ਦਾ ਆ, ਚਾਹੇ ਬੀਜੇਪੀ ਦਾ ਆ, ਇੱਥੋਂ ਤੱਕ ਕਿ ਕਾਂਗਰਸ ਦੇ ਆਗੂਆਂ ਤੋਂ ਵੀ ਸਵਾਲ ਪੁੱਛੇ ਜਾ ਰਹੇ ਨੇ। ਸੋ ਲੋਕ ਚੇਤੰਨ ਹੋ ਗਏ ਨੇ, ਲੋਕ ਚੌਕਸ ਹੋ ਗਏ ਨੇ, ਲੋਕ ਆਪਣੇ ਅਧਿਕਾਰ ਨੂੰ ਜਾਣਨ ਲੱਗ ਗਏ ਨੇ ਕਿ ਅਸੀਂ ਸਵਾਲ ਪੁੱਛ ਸਕਦੇ ਹਾਂ। ਦੂਜੇ ਪਾਸੇ ਜੋ ਕੁਝ ਮੈਨੀਫੈਸਟੋ ਦੇ ਵਿੱਚ ਬਲਵਿੰਦਰ ਜੀ ਲਿਖਿਆ ਜਾਂਦਾ ਆ ਜਾਂ ਬੋਲਿਆ ਜਾਂਦਾ ਹੈ, ਜਿਹੜੀਆਂ ਗਰੰਟੀਆਂ ਦਿੱਤੀਆਂ ਜਾਂਦੀਆਂ ਨੇ, ਚਾਹੇ ਉਹ ਸੰਕਲਪ ਪੱਤਰ ਹੋਵੇ, ਚਾਹੇ ਉਹ ਨਿਆਂ ਪੱਤਰ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਰਾਮ ਰਾਜ੍ਯ, ਆਪਕਾ ਰਾਮ ਰਾਜ੍ਯ ਹੋਵੇ, ਉਹ ਸਾਰਿਆਂ ਦੇ ਉੱਤੇ ਜਦੋਂ ਹੁੰਦੀ ਹੈ, ਖੁੰਡ ਦੇ ਵਿੱਚ ਚਰਚਾ ਹੁੰਦੀ ਹੈ, ਸੱਥ ਦੇ ਨੇ, ਤਾਂ ਸਵਾਲ ਨਿਕਲਦੇ ਨੇ। ਜਿੰਨੀਆਂ ਚੀਜ਼ਾਂ ਅਸੀਂ ਪੱਤਰਕਾਰ ਲੋਕ ਵੀ ਲੈਂਦੇ ਆ, ਜਾਂ ਅਸੀਂ ਕਦੇ ਚਲੋ ਦਿਹਾੜੀ ਦੇ 2-4 ਅਖਬਾਰ ਪੜ੍ਹ ਵੀ ਲਏ, ਡੈਸਕ ਤੇ ਬੈਠੇ ਰੂਮ ਦੇ ਵਿੱਚ ਬੈਠੇ ਗਿਆਨ ਲੈ ਲੈਂਦੇ ਆ, 2-4 ਅਖਬਾਰਾਂ ਪੜ੍ਹਦੇ ਆ ਸਵੇਰੇ ਸਵੇਰੇ, ਉਹਨਾਂ ਨੂੰ ਜਿੰਨਾ ਗਿਆਨ ਹੁੰਦਾ ਹੁੰਦਾ ਹੈ, ਪਰ ਜਿਹੜੀ ਚਰਚਾ ਹੁੰਦੀ ਹੈ ਰੋਜ਼ ਸੱਥ ਦੇ ਵਿੱਚ, ਉਹ ਬਹੁਤ ਨਿਕਲਦੇ ਨੇ, ਜਿਨ੍ਹਾਂ ਦਾ ਲੀਡਰਾਂ ਨੂੰ ਇਸ ਵੇਲੇ ਔਖਾ ਹੋਇਆ ਪਿਆ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਬਲਵਿੰਦਰ ਜੀ। ਸਭ ਤੋਂ ਖੁਸ਼ੀ ਮੈਨੂੰ ਇਸ ਚੀਜ਼ ਦੀ ਹੋ ਰਹੀ ਹੈ ਕਿ ਮੁਲਕ ਦੂਰ ਆ ਕੇ ਦੇਸ਼ ਟੋਰਾਂਟੋ ਦੇ ਵਿੱਚ ਜਦੋਂ ਮੈਂ ਇੱਥੇ ਪ੍ਰੋਗਰਾਮ ਕਰਦਾ ਆ ਤਾਂ ਐਂ ਲੱਗਦਾ ਹੈ ਕਿ ਬਲਵਿੰਦਰ ਸਿੰਘ ਹੋਣੀ ਤਾਂ ਬਿਲਕੁਲ ਸਾਹਮਣੇ ਬੈਠੇ ਆ, ਜਿੱਦਾਂ ਅਸੀਂ ਇੰਡੀਆ ਦੇ ਵਿੱਚ ਸਟੂਡੀਓ ਦੇ ਵਿੱਚ ਬੈਠਦੇ ਆ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ। ਸੋ ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।